ਜੋ ਅੱਜ ਨੰਗਾ ਨਾਚ ਪੰਚਾਇਤੀ ਰਾਜ ਹੋਇਆ, ਕਿਸੇ ਵੀ ਚੋਣਾਂ 'ਚ 70 ਸਾਲਾਂ 'ਚ ਨਹੀਂ ਹੋਇਆ ਹੋਊਗਾ। 8:30 ਵਜੇ ਆ ਕੇ ਸਾਡੇ ਐਮਐਲਏ ਸਾਹਿਬ ਨੇ ਪੁਲਿਸ ਦੀ ਤਾਕਤ ਰਾਹੀਂ, ਡੀਐਸਪੀ ਦੀ ਤਾਕਤ ਰਾਹੀਂ ਸਾਰਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਜਿਨ੍ਹਾਂ ਨੇ ਕਾਗਜ਼ ਵੀ ਨਹੀਂ ਭਰਨੇ, ਉਹ ਅੰਦਰ ਬੈਠੇ ਨੇ ਬੰਦੇ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈ, ਸਿਰਫ ਗੁੰਡਾ ਅਨਸਰ ਨੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੇ ਪੁਲਿਸ ਦੇ ਭਗੌੜੇ ਨੇ, ਜਿਨ੍ਹਾਂ ਦੇ ਸਾਲ-ਸਾਲ ਦੇ 307 ਦੇ ਪਰਚੇ ਦਰਜ ਨੇ। ਅੱਜ ਉਹ ਬੰਦੇ ਆ ਕੇ ਕਾਗਜ਼ ਭਰ ਰਹੇ ਨੇ ਸਰਪੰਚੀ ਦੇ।
ਸਰ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਵੀ ਇੱਥੇ ਧੱਕਾ ਕੀਤਾ ਜਾ ਰਿਹਾ ਤੇ ਤੁਹਾਡੇ ਬੰਦਿਆਂ ਨੂੰ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ, ਅੱਜ ਆਖਰੀ ਦਿਨ ਹੈ ਤੇ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? ਜਿਸ ਤਰੀਕੇ ਨਾਲ ਤੁਹਾਡੇ ਬੰਦਿਆਂ ਦੇ ਫਾਰਮ ਹੀ ਨਹੀਂ ਭਰਨ ਦਿੱਤੇ ਜਾ ਰਹੇ ਤਾਂ ਆਟੋਮੈਟਿਕਲੀ ਸਰਬਸੰਮਤੀਆਂ ਬਣ ਜਾਣਗੀਆਂ।
ਸਾਡੇ ਬੰਦੇ ਨੂੰ ਸੁਨੇਹਾ ਪੈਂਦਾ, ਕਾਗਜ਼ ਭਰੋ ਨਾ, ਪਰ ਜੇ ਭਰ ਦਿਆਂਗੇ ਰਿਜੈਕਟ ਕਰਾ ਦਾਂਗੇ, ਜੇ ਭਰੋਗੇ ਤੁਹਾਡੇ ਤੇ ਪਰਚੇ ਕਰਾ ਦਾਂਗੇ, ਤੁਹਾਡੇ ਤੋਂ ਨਸ਼ਾ ਪਾ ਦਾਂਗੇ, ਤੁਹਾਡੇ ਭੁੱਕੀ ਦਾ ਪਾ ਦਾਂਗੇ, ਤੁਹਾਡੇ ਤੋਂ ਪਰਚਾ ਦਰਜ ਕਰ ਦਾਂਗੇ। ਇਹ ਹਾਲਾਤ ਇਹ ਸਰਕਾਰ ਨੇ ਬਣਾ ਦਿੱਤੇ, ਪਹਿਲੀ ਵਾਰੀ ਹੋਇਆ।
ਹਲਕਾ ਘਨੌਰ ਤੁਹਾਡੇ ਤੇ ਵਿਸ਼ਵਾਸ ਕਰਦਾ ਹੈ, ਜਿਹੜੇ ਬੰਦਿਆਂ ਨਾਲ ਧੱਕਾ ਹੋ ਰਿਹਾ, ਤੁਸੀਂ ਕੀ ਕਰ ਰਹੇ ਹੋ? ਅੱਜ ਆਖਰੀ ਦਿਨ ਹੈ, ਆਖਰੀ ਦਿਨ ਦੀ ਡੇਟ ਖਤਮ ਹੋ ਜਾਏਗੀ ਫਿਰ ਕਿਆ?
ਮੈਂ ਤਾਂ ਖੜਿਆ, ਮੈਂ ਤਾਂ ਵੱਧ ਤੋਂ ਵੱਧ ਨਹੀਂ ਲੜਨਗੇ, ਰੋਡ ਬੰਦ ਜਾਮ ਲਾ ਲੂੰਗਾ, ਸੜਕ ਤੇ ਜਾਮ ਲਾ ਕੇ ਬੈਠਾਂਗੇ ਜਦੋਂ ਤੱਕ ਸਾਡੇ ਫਾਰਮ ਜਮ੍ਹਾਂ ਨਹੀਂ ਹੁੰਦੇ, ਦੁਬਾਰਾ ਦਫ਼ਤਰ ਨਹੀਂ ਖੁੱਲ੍ਹਦੇ।
ਜਦ ਤੱਕ ਤਾਂ ਟਾਈਮ ਖਤਮ ਹੋ ਜਾਏਗਾ ਫਾਰਮ ਭਰਨ ਦਾ।
ਫਿਰ ਹੁਣ ਕਰ ਕੀ ਸਕਦੇ ਹਾਂ? ਪੁਲਿਸ ਲਾਈ ਵੀ ਹੈ, ਐਸਐਚਓ ਲਾ ਰੱਖਿਆ, ਡੰਡਾ ਵਾਰੇ ਨੇ, ਗੁੰਡੇ ਬੈਠੇ ਨੇ, 307 ਦੇ ਪਰਚੇ ਦਰਜ ਨੇ ਇਹਨਾਂ ਤੇ, ਕੀ ਇਹਨਾਂ ਨਾਲ ਟੱਕਰਾਂ ਮਾਰਾਂਗੇ ਦੱਸੋ? ਵੱਧ ਤੋਂ ਵੱਧ ਮੌਤ ਹੀ ਹੈ ਨਾ, ਮੌਤ ਤੋਂ ਆਪਾਂ ਨੂੰ ਕੋਈ ਡਰ ਨਹੀਂ ਲੱਗਦਾ, ਮਰ ਸਕਦੇ ਹਾਂ ਪਰ ਆਪਣੇ ਬੰਦਿਆਂ ਤੋਂ ਪਿੱਛੇ ਨਹੀਂ ਹਟਾਂਗੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ ਹੋਈਆਂ। ਇੱਥੇ ਸਾਡੇ ਨਾਲ ਹਲਕਾ ਘਨੌਰ ਦੇ ਜਿਹੜੇ ਸਾਬਕਾ ਵਿਧਾਇਕ ਹੈ ਮਦਨ ਲਾਲ ਜਲਾਲਪੁਰ ਜੀ, ਉਹ ਇੱਥੇ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ, ਅੱਜ ਪਟੇਲ ਕਾਲਜ ਪਹੁੰਚੇ ਉੱਥੇ?
ਜੋ ਅੱਜ ਨੰਗਾ ਨਾਚ ਪੰਚਾਇਤੀ ਰਾਜ ਹੋਇਆ, ਕਿਸੇ ਵੀ ਚੋਣਾਂ 'ਚ 70 ਸਾਲਾਂ 'ਚ ਨਹੀਂ ਹੋਇਆ ਹੋਊਗਾ ਜੋ ਨੰਗਾ ਨਾਚ ਅੱਜ ਇੱਥੇ ਹੋਇਆ। ਸਵੇਰੇ 7 ਵਜੇ ਲੋਕੀ ਗਰੀਬ ਬੰਦੇ, ਪੰਚਾਇਤ ਸਰਪੰਚ ਪੰਚ ਜਿਨ੍ਹਾਂ ਨੇ ਪੰਚਾਇਤਾਂ ਚਲਾਉਣੀਆਂ, ਉਹ ਕਾਗਜ਼ ਭਰਨ ਲਈ ਅੰਦਰ ਲਾਈਨ 'ਚ ਖੜ੍ਹੇ ਸੀ। 8:30 ਵਜੇ ਆ ਕੇ ਸਾਡੇ ਐਮਐਲਏ ਸਾਹਿਬ ਨੇ ਪੁਲਿਸ ਦੀ ਤਾਕਤ ਰਾਹੀਂ, ਡੀਐਸਪੀ ਦੀ ਤਾਕਤ ਰਾਹੀਂ ਸਾਰਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਸਿਰਫ ਆਪਣੇ ਬੰਦੇ ਇੱਕ ਸਿੰਗਲ ਗੇਟ ਖੋਲ੍ਹ ਕੇ ਅੰਦਰ ਵੜ ਕੇ ਫਾਈਲਾਂ ਜਮ੍ਹਾਂ ਕਰਵਾਈਆਂ। ਇੱਕ ਵੀ ਫਾਈਲ ਹੁਣ ਤੱਕ ਸਾਡੀ ਫਾਈਲ ਅੰਦਰ ਨਹੀਂ ਗਈ, ਨਾ ਕੋਈ ਬੰਦਾ ਜਾਣਦੇ ਅੰਦਰ। ਜੇ ਕੋਈ ਬੰਦਾ ਜਾਂਦਾ, ਇਹਨਾਂ ਦੇ ਗੁੰਡੇ ਬੈਠੇ ਅੰਦਰ ਟੇਬਲਾਂ ਤੇ, ਗਾਲਾਂ ਕੱਢ ਕੇ ਵਾਪਸ ਭੇਜ ਰਹੇ ਨੇ। ਜਿਨ੍ਹਾਂ ਨੇ ਕਾਗਜ਼ ਵੀ ਨਹੀਂ ਭਰਨੇ, ਉਹ ਅੰਦਰ ਬੈਠੇ ਨੇ ਬੰਦੇ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈ, ਸਿਰਫ ਗੁੰਡਾ ਅਨਸਰ ਨੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੇ ਪੁਲਿਸ ਦੇ ਭਗੌੜੇ ਨੇ, ਜਿਨ੍ਹਾਂ ਦੇ ਸਾਲ-ਸਾਲ ਦੇ 307 ਦੇ ਪਰਚੇ ਦਰਜ ਨੇ, ਅੱਜ ਅਫੀਮ ਦੇ ਪਰਚੇ ਦਰਜ ਨੇ। ਅੱਜ ਉਹ ਬੰਦੇ ਆ ਕੇ ਕਾਗਜ਼ ਭਰ ਰਹੇ ਨੇ ਸਰਪੰਚੀ ਦੇ।
ਆ ਲੋਕਾਂ ਦੇ ਭਰਾ ਰਹੇ ਨੇ ਗਾਲਾਂ ਕੱਢ ਕੇ। ਇਹ ਪੁਲਿਸ ਜਿਹੜੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ। 307 ਦੇ ਪਰਚੇ ਹੋਣ, ਪੁਲਿਸ ਦੇ ਭਗੌੜੇ ਹੋਣ, ਉਹਨਾਂ ਦੀ ਸਪੋਰਟ ਤੇ ਦੋ ਦੋ ਐਸਐਚਓ ਖੜੇ ਹੋਣ। ਸ਼ੁੱਕਰਵਾਰ ਨੂੰ ਦੋ ਐਸਐਚਓ 4 ਵਜੇ, ਰਿਕਾਰਡਿੰਗ ਆ ਸਾਰੀ, ਜਿਹਦੇ 307 ਦਾ ਪਰਚਾ, ਪੁਲਿਸ ਦਾ ਭਗੌੜਾ, ਸਾਲ ਤੋਂ ਪੇਸ਼ ਨਹੀਂ ਹੋਇਆ, ਉਹ ਬੰਦੇ ਨੂੰ ਦੋ ਐਸਐਚਓ ਲੈ ਕੇ, 100 ਬੰਦਾ ਪੁਲਿਸ ਦਾ ਲੈ ਕੇ ਉਰੇ ਗੁੰਡਾਗਰਦੀ ਕਰ ਰਹੇ ਨੇ ਅੱਗੇ। ਇਹ ਪੰਜਾਬ ਸਰਕਾਰ ਆ, ਇਹ ਕੇਜਰੀਵਾਲ ਦੀ ਸਰਕਾਰ ਆ।
ਸਰ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਵੀ ਇੱਥੇ ਧੱਕਾ ਕੀਤਾ ਜਾ ਰਿਹਾ ਤੇ ਤੁਹਾਡੇ ਬੰਦਿਆਂ ਨੂੰ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ, ਅੱਜ ਆਖਰੀ ਦਿਨ ਹੈ ਤੇ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ? ਐਵੇਂ ਤਾਂ ਇਹ ਜਿੱਦਾਂ ਮਾਨ ਸਾਹਿਬ ਨੇ ਕਿਹਾ ਕਿ ਵੀ ਸਰਬਸੰਮਤੀਆਂ ਬਣਾਵਾਂਗੇ, ਜਿਸ ਤਰੀਕੇ ਨਾਲ ਤੁਹਾਡੇ ਬੰਦਿਆਂ ਦੇ ਫਾਰਮ ਹੀ ਨਹੀਂ ਭਰਨ ਦਿੱਤੇ ਜਾ ਰਹੇ ਤਾਂ ਆਟੋਮੈਟਿਕਲੀ ਸਰਬਸੰਮਤੀਆਂ ਬਣ ਜਾਣਗੀਆਂ।
ਸੰਮਤੀਆਂ ਤਾਂ ਇਹਨਾਂ ਦਾ ਘਰੇ ਲਿਸਟਾਂ ਬਣਾ ਲਈਆਂ ਵੀ ਇਹ ਫਾਈਨਲ ਆ। ਸਾਡੇ ਬੰਦੇ ਨੂੰ ਸੁਨੇਹਾ ਪੈਂਦਾ, ਕਾਗਜ਼ ਭਰੋ ਨਾ, ਪਰ ਜੇ ਭਰ ਦਿਆਂਗੇ ਰਿਜੈਕਟ ਕਰਾ ਦਾਂਗੇ, ਜੇ ਭਰੋਗੇ ਤੁਹਾਡੇ ਤੇ ਪਰਚੇ ਕਰਾ ਦਾਂਗੇ। ਕਿੰਨੇ 20 ਸਰਪੰਚਾਂ ਦਾ ਘਰੇ ਪੁਲਿਸ ਬੈਠੀ ਆ ਰਾਤ ਦੀ, ਵੀ ਜੇ ਕਾਗਜ਼ ਭਰਨ ਗਏ ਤੁਹਾਡੇ ਤੋਂ ਨਸ਼ਾ ਪਾ ਦਾਂਗੇ, ਤੁਹਾਡੇ ਭੁੱਕੀ ਦਾ ਪਾ ਦਾਂਗੇ, ਤੁਹਾਡੇ ਤੋਂ ਪਰਚਾ ਦਰਜ ਕਰ ਦਾਂਗੇ। ਇਹ ਹਾਲਾਤ ਇਹ ਸਰਕਾਰ ਨੇ ਬਣਾ ਦਿੱਤੇ। ਪਹਿਲੀ ਵਾਰੀ ਹੋਇਆ, ਕਿਸੇ ਵੀ ਸਰਕਾਰ ਨੇ, ਜਿੰਨੇ ਵੀ ਸਰਕਾਰਾਂ ਤੋਂ ਪਹਿਲਾਂ ਹੋਈਆਂ, ਕਿਸੇ ਵੀ ਸਰਕਾਰ ਨੇ ਧੱਕਾ ਨਹੀਂ ਕਰਿਆ ਜਿਹੜਾ ਅੱਜ ਹੋਇਆ।
ਹਲਕਾ ਘਨੌਰ ਤੁਹਾਡੇ ਤੇ ਵਿਸ਼ਵਾਸ ਕਰਦਾ ਹੈ, ਜਿਹੜੇ ਬੰਦਿਆਂ ਨਾਲ ਧੱਕਾ ਹੋ ਰਿਹਾ, ਤੁਸੀਂ ਕੀ ਕਰ ਰਹੇ ਹੋ? ਅੱਜ ਆਖਰੀ ਦਿਨ ਹੈ, ਆਖਰੀ ਦਿਨ ਦੀ ਡੇਟ ਖਤਮ ਹੋ ਜਾਏਗੀ ਫਿਰ?
ਮੈਂ ਤਾਂ ਖੜਿਆ, ਮੈਂ ਤਾਂ ਵੱਧ ਤੋਂ ਵੱਧ ਨਹੀਂ ਲੜਨਗੇ, ਰੋਡ ਬੰਦ ਜਾਮ ਲਾ ਲੂੰਗਾ। ਮੈਂ ਤਾਂ ਪ੍ਰੋਸੈਟਿਕ, ਮੈਂ ਤਾਂ ਇਹਨਾਂ ਦੇ ਵਿਰੋਧ ਹੀ ਕਰ ਸਕਦਾ ਨਾ। ਵਿਰੋਧ ਕਰਕੇ ਮੈਂ ਰੋਡ ਜਾਮ ਕਰੂੰਗਾ ਜੇ ਨਾ ਇਹਨਾਂ ਨੇ ਫਾਰਮ ਲਏ। ਜੇ ਇਹਨਾਂ ਨੇ ਅੱਜ ਸ਼ਾਮ ਤੱਕ ਫਾਰਮ ਨਾ ਲਏ, ਸੜਕ ਤੇ ਜਾਮ ਲਾ ਕੇ ਬੈਠਾਂਗੇ ਜਦੋਂ ਤੱਕ ਸਾਡੇ ਫਾਰਮ ਜਮ੍ਹਾਂ ਨਹੀਂ ਹੁੰਦੇ, ਦੁਬਾਰਾ ਦਫ਼ਤਰ ਨਹੀਂ ਖੁੱਲ੍ਹਦੇ।
ਤਾਂ ਟਾਈਮ ਖਤਮ ਹੋ ਜਾਏਗਾ।
ਫਿਰ ਹੁਣ ਕਰ ਕੀ ਸਕਦੇ ਆ? ਪੁਲਿਸ ਲਾਈ ਵੀ ਆ, ਐਸਐਚਓ ਲਾ ਰੱਖੇ ਆ, ਡੰਡਾ ਵਾਹ ਰਹੇ ਨੇ, ਗੁੰਡੇ ਬੈਠੇ ਨੇ, 307 ਦੇ ਪਰਚੇ ਦਰਜ ਨੇ ਇਹਨਾਂ ਤੇ। ਕੀ ਇਹਨਾਂ ਨਾਲ ਟੱਕਰਾਂ ਮਾਰਾਂਗੇ, ਦੱਸੋ?
ਜੀਰਾ ਸਾਹਿਬ ਤੇ ਵੀ ਪਿਛਲੇ ਦਿਨੋਂ ਤੁਹਾਡੇ ਸਾਹਮਣੇ ਹਮਲਾ ਹੋਇਆ ਹੈ, ਠੀਕ ਹੈ?
ਇਹ ਤਾਂ ਸਾਡੇ ਤੇ ਵੀ ਹਮਲਾ ਕਰਾਉਣ ਨੂੰ ਫਿਰਦੇ ਨੇ। ਇਹ ਤਾਂ ਹੁਣ ਵੀ ਧਮਕੀਆਂ ਦਿੰਦੇ ਨੇ, ਵਗ ਜਾਓ ਨਹੀਂ ਤੁਹਾਨੂੰ ਕਟਾ ਦਾਂਗੇ, ਇੱਥੇ ਡੰਡੇ ਫਿਰਾ ਦਾਂਗੇ ਤੁਹਾਡੇ। ਪਰ ਫੇਰ ਦਿਨ ਅਸੀਂ ਖੜੇ ਹਾਂ।
ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਹੈ ਤੁਸੀਂ?
ਉੱਚ ਅਧਿਕਾਰੀ ਕੋਈ ਸੁਣਦੇ ਹੀ ਨਹੀਂ। ਉਹ ਤਾਂ ਕਹਿੰਦੇ ਸਰਕਾਰ ਦੇ ਪੂਤ ਆ, ਜਿਹਦੀ ਸਰਕਾਰ ਅਸੀਂ ਉਹਦੇ ਨਾਲ ਆ। ਸਰਕਾਰ ਉਹ ਤਾਂ ਇਹੀ ਕਹਿੰਦੇ ਵੀ ਸਾਨੂੰ ਤਾਂ ਸਰਕਾਰ ਦਾ ਜੋ ਹੁਕਮ ਅਸੀਂ ਉਹ ਵਜਾਣਾ, ਤੁਸੀਂ ਆਪੋਜੀਸ਼ਨ 'ਚ ਬਾਹਰ ਰਹੋ, ਕੋਈ ਕਾਗਜ਼ ਨਾ ਭਰੋ। ਡਰਾ ਰਹੇ ਨੇ ਸਾਨੂੰ, ਡਰਾ ਰਹੇ ਨੇ ਸਾਡੇ ਬੰਦਿਆਂ ਨੂੰ, ਡਰਾ ਰਹੇ ਨੇ, ਤੁਸੀਂ ਕਾਗਜ਼ ਹੀ ਨਾ ਭਰੋ।
ਜਦ ਇੱਕ ਸਾਬਕਾ ਐਮਐਲਏ ਦੀ ਨਹੀਂ ਉੱਚ ਅਧਿਕਾਰੀ ਸੁਣ ਰਹੇ ਤਾਂ ਆਮ ਬੰਦੇ ਦੀ ਕਿੱਦਾਂ ਸੁਣਨਗੇ ਫਿਰ ਉਹ?
ਮੇਰਾ ਵੀਰ, ਕਿਸੇ ਦੇ ਵੀ ਨਹੀਂ ਸੁਣ ਰਹੇ। ਉਹ ਸਾਡੇ ਕੀ, ਮੈਂ ਦੋ ਵਾਰੀ ਐਮਐਲਏ ਰਿਹਾ, ਕਦੇ ਸਾਨੂੰ ਕਿਸੇ ਆਪੋਜੀਸ਼ਨ ਵਾਲਾ ਕੋਈ ਕਾਗਜ਼ ਭਰਾਉਣ ਆਇਆ ਹੋਵੇ, ਇਸ ਤਰ੍ਹਾਂ ਨਹੀਂ ਹੋਇਆ ਜੋ ਅੱਜ ਸਾਡੇ ਨਾਲ ਇਹ ਕਰ ਰਹੇ ਨੇ। ਦਬਕੇ ਮਰਾ ਰਹੇ ਨੇ, ਪੁਲਿਸ ਰਾਹੀਂ ਦਬਕਾ ਰਹੇ ਨੇ, ਅਫਸਰਾਂ ਰਾਹੀਂ ਦਬਕਾ ਰਹੇ ਨੇ। ਮੈਂ ਕਿਹਾ ਜੀ, ਕਹਿੰਦੇ ਤੁਹਾਡੇ ਤੇ ਹੋਰ ਇੱਕ ਇੱਕ ਪਰਚਾ ਦੇ ਦਾਂਗੇ, ਵਿਜੀਲੈਂਸ ਰਾਹੀਂ ਦਬਕਾ ਰਹੇ ਨੇ। ਇਹ ਹਾਲਾਤ ਇਹਨਾਂ ਦੇ ਕਰੇ ਹੋਏ ਨੇ। ਪਰ ਮੈਂ ਕੋਈ ਡਰਦੇ ਨਹੀਂ ਅਸੀਂ। ਅਸੀਂ ਆਪਣੀ ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ। ਸਾਡੀ ਜ਼ਮੀਰ ਮਰੀ ਨਹੀਂ, ਸਾਡੀ ਜ਼ਮੀਰ ਜਾਗਦੀ ਆ। ਆਪਣੇ ਵਰਕਰਾਂ ਲਈ ਜੋ ਵੀ ਕੁਰਬਾਨੀ ਦੇਣੀ ਪਈ ਦੇਣ ਨੂੰ ਤਿਆਰ ਆ, ਚਾਹੇ ਸਾਨੂੰ ਮਰਨਾ ਵੀ ਪਵੇ ਅੱਜ, ਅਸੀਂ ਆਪਣੇ ਬੰਦਿਆਂ ਦੇ ਕਾਗਜ਼ ਭਰਾਵਾਂਗੇ। ਵੱਧ ਤੋਂ ਵੱਧ ਮੌਤ ਹੀ ਹੈ ਨਾ, ਮੌਤ ਤੋਂ ਆਪਾਂ ਨੂੰ ਕੋਈ ਡਰ ਨਹੀਂ ਲੱਗਦਾ, ਮਰ ਸਕਦੇ ਹਾਂ, ਪਰ ਆਪਣੇ ਬੰਦਿਆਂ ਤੋਂ ਪਿੱਛੇ ਨਹੀਂ ਹਟਾਂਗੇ।
ਤਾਂ ਇਹ ਸੀਗੇ ਸਾਡੇ ਨਾਲ ਹਲਕਾ ਵਿਧਾਇਕ ਜਿਹੜੇ ਮਦਨ ਲਾਲ ਜਲਾਲਪੁਰ, ਜਿਨ੍ਹਾਂ ਨੇ ਦੱਸਿਆ ਕਿ ਵੀ ਜਿਹੜਾ ਪਟੇਲ ਕਾਲਜ ਦੇ ਵਿੱਚ ਨਾਮਜ਼ਦਗੀਆਂ ਭਰੀ ਜਾ ਰਹੀਆਂ, ਉਸ 'ਚ ਸਰੇਆਮ ਧੱਕਾ ਹੋ ਰਿਹਾ ਹੈ। ਇਹਨਾਂ ਨੇ ਕਈ ਆਰੋਪ ਵੀ ਲਾਏ ਕਿ ਵੀ ਇਹੋ ਜਿਹੇ ਗਲਤ ਅਨਸਰ ਵੀ ਜਿਹੜੇ ਹੈਗੇ ਅੰਦਰ ਬਿਠਾਏ ਹੋਏ ਹੈ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਹੈ, ਪਰ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਚੁੱਪਚਾਪ ਸਾਰਾ ਕੁਝ ਦੇਖ ਰਹੀ ਹੈ ਤੇ ਸਾਡੇ ਜਿਹੜੇ ਸਰਪੰਚ ਹੈਗੇ, ਪੰਚ ਹੈਗੇ, ਉਹਨਾਂ ਦੇ ਫਾਰਮ ਜਿਹੜੇ ਹੈਗੇ ਨਹੀਂ ਭਰੇ ਜਾ ਰਹੇ ਹੈ ਤੇ ਜੇ ਇਹੋ ਜਿਹਾ ਧੱਕਾ ਹੁੰਦਾ ਹੈ ਤਾਂ ਸਾਡੇ ਵੱਲੋਂ ਰੋਡ ਵੀ ਜਾਮ ਕੀਤੀ ਜਾਵੇਗੀ। ਕੈਮਰਾਮੈਨ ਅਮਰਿਤ ਦੇ ਨਾਲ ਪ੍ਰਦੀਪ ਚੌਧਰੀ, ActionPunjab web news channel, Rajpura.
ActionPunjab, ਅਸਰ ਜੋ ਨਜ਼ਰ ਆਵੇ।